ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਖਟਿਆਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਉੱਤਮ ਵੀਰ ਕੋਲ। ਅੱਜ ਤੁਹਾਨੂੰ ਦੋ ਝੋਟੀਆਂ ਨਾਲ ਇੱਕ ਗਾਂ ਦਿਖਾਵਾਂਗੇ ਟੌਪ ਦੀ ਪੂਰੀ, ਐ ਜਿਹੜੀ ਸਿਰਾ ਰਿਕਾਰਡ ਵਾਲੀਆਂ ਝੋਟੀਆਂ ਵਾ। ਬਾਕੀ ਵੀਰ ਕੋਲ ਲੈਨੇ ਆ ਸਾਰੀ ਜਾਣਕਾਰੀ। ਜਿਹੜੇ ਭੈਣ ਭਰਾ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਜੀ। ਬਾਕੀ ਲੈਨੇ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੇ, ਤੁਸੀਂ ਦੱਸੋ ਆਪਣੀ।
ਹਾਂਜੀ ਵੀਰੇ, ਕਿਰਪਾ ਹੀ ਚਾਹੀਦੀ ਜੀ।
ਚਲੋ ਜੀ, ਕਿਰਪਾ ਹੀ ਚਾਹੀਦੀ।
ਹਾਂਜੀ ਹਾਂਜੀ, ਹੋਰ ਵੀਰੇ ਠੀਕ ਠਾਕ ਸਭ ਘਰੇ?
ਹਾਂਜੀ ਹਾਂਜੀ, ਮਿਹਰਾਂ ਜੇ ਸਰ ਜੀ।
ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ ਉੱਤਮ ਸਿੰਘ ਜੇ।
ਹਾਂਜੀ।
ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 98554 76701। ਇੱਕ ਦੂਸਰਾ ਨੰਬਰ ਹੋਰ ਜੇ ਵੀਰ ਜੀ, 98142 56054।
ਠੀਕ ਹੈ ਵੀਰੇ, ਠੀਕ ਹੈ ਜੀ। ਝੋਟੀਆਂ ਫਿਰ ਟੌਪ ਰਿਕਾਰਡ ਵਾਲੀਆਂ ਲਿਆਂਦੀਆਂ, ਚੰਗੀਆਂ ਵੱਡੀਆਂ ਵੱਡੀਆਂ ਨਾ।
ਝੋਟੀਆਂ ਦੇ ਚੰਗੇ ਨਗੀਨੇ ਸੀ, ਚਾਰ ਪੀਸ ਸੀ।
ਠੀਕ ਹੈ ਜੀ।
ਹਿਸਾਬ ਨਾਲ ਪੰਜ ਹੀ, ਵਿੱਚੋਂ ਦੋ ਤੇ ਚਲ ਗਏ ਨੇ।
ਠੀਕ ਹੈ।
ਤਿੰਨ ਹੀ ਵਿਕੇ ਇਸ ਟਾਈਮ, ਦੋ ਹੀ ਨੇ, ਇੱਕ ਪਰੇ ਹੋ ਰਿਹਾ ਮੱਝ ਖੜੀ, ਉਹਦਾ ਵੀ ਸੌਦਾ ਹੋ ਗਿਆ।
ਉਹਦਾ ਸੌਦਾ ਹੋ ਗਿਆ।
ਇਸ ਟਾਈਮ ਜਿਹੜੀ ਵੀਡੀਓ 'ਚ ਆਪਣਾ ਦੋ ਪਸ਼ੂ ਜਿਹੜੇ ਉਹ ਵੀ ਵਿਖਾਵਾਂਗੇ।
ਠੀਕ ਹੈ ਵੀਰੇ, ਟੌਪ ਦੇ।
ਦੋਵੇਂ ਟੌਪ ਦੇ ਨੇ, ਦੁੱਧ ਵਾਲੀਆਂ ਝੋਟੀਆਂ ਨੇ, ਵੱਡੀਆਂ ਨੇ।
ਠੀਕ ਹੈ ਵੀਰੇ, ਠੀਕ ਹੈ।
ਵੀਰ ਸਮਝੇ ਛੋਟੀਆਂ ਨੇ। ਇੱਥੇ ਜਿਹੜਾ ਵੀਰ ਵੀ ਕੋਈ ਚੱਲ ਕੇ ਆਏਗਾ, ਉਹਨੂੰ ਪਸੰਦ ਜ਼ਰੂਰ ਆਉਣਗੀਆਂ।
ਠੀਕ ਹੈ ਵੀਰੇ।
ਹਾਂਜੀ, ਹਾਂਜੀ।
ਇਹ ਵੀਰੇ ਕਿੱਦਾਂ ਝੋਟੀ ਸੂਈ ਹੈ ਜੀ?
ਹਾਂਜੀ ਹਾਂਜੀ, ਸੂਈ ਸਵਾਈ ਜਾਂ 4-5 ਦਿਨ ਹੋਏ ਜੇ।
ਠੀਕ ਹੈ ਵੀਰੇ, ਠੀਕ ਹੈ।
ਲਾ ਕੇ ਵਿਖਾ ਦਿਓ, ਕੋਈ ਵੀ ਲੱਸੀ ਆ।
ਵੇਖੋ ਵੀਰ ਜੀ, ਪੂਰੀ ਆ ਗੁੰਦੀ ਆ ਝੋਟੀ, ਕੋਈ ਇਹ ਨਾ ਸਮਝੇ ਕਿ ਵੱਡੀ ਝੋਟੀ ਆ, ਫੁੱਲ ਰਿਕਾਰਡ ਵਾਲੀ ਚੰਗੀ ਝੋਟੀ ਆ। ਦੰਦੋਂ ਵੀਰ ਜੀ ਫਿਰ ਤੇ ਦੰਦਾਂ 'ਚ ਹੋਣੇ?
ਚਾਰ ਦੰਦ ਜੇ ਵੀਰ ਜੀ।
ਚਾਰ ਦੰਦ ਆ।
ਚਾਰ ਦੰਦ ਮੂੰਹ ਆ, ਛਿੱਗੀ ਲੱਗਣ ਡਈ।
ਪਲੂਣ ਕੱਟੀ ਆ।
ਪਲੂਣ ਕੱਟੀ ਆ, ਹਾਂਜੀ। ਸੂਈ ਨੂੰ ਅੱਜ 5-6 ਦਿਨ ਹੋਏ।
ਸਾਂਭੀ ਵੇਖੋ ਵੀਰ ਜੀ।
ਚੋਣ ਚਾਣ ਚੰਗੀ ਲੱਗੀ ਝੋਟੀ ਦੀ ਕੇ।
ਠੀਕ ਆ ਵੀਰੇ, ਠੀਕ ਆ ਜੀ।
ਚਲਾ ਕੇ ਵਿਖਾਈਏ ਪਹਿਲਾਂ।
ਹਾਂਜੀ, ਹਾਂਜੀ ਵੀਰ ਜੀ।
ਗੱਲ ਜੀ ਰੇਟ ਰੂਟ ਬਾਰੇ।
ਧਿਆਨ ਨਾਲ ਵੀਰੇ। ਬੱਚੇ ਦਾ ਕਰਦੀ ਹੈ ਨਾ ਜੀ।
ਬੱਚੇ ਉਹਦਾ ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਆ।
ਜੱਤ ਵਾਲੀ ਝੋਟੀ ਆ ਗਈ। ਕਿਉਂ ਵੀਰੇ? ਜੱਤ ਵਾਲੀ ਝੋਟੀ ਆ ਗਈ ਹੈ ਨਾ ਵੀਰੇ?
ਝੋਟੀ ਪਲੂਣ ਸਾਂਭੀ ਦੁੱਧ ਵਾਲੀ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਬਟਨਾਂ ਵਾਲਾ ਚੱਡਾ ਆ ਗਿਆ।
ਹਾਂਜੀ, ਬਟਨਾਂ ਵਾਲਾ ਚੱਡਾ ਜੀ।
ਚੰਗੀ ਝੋਟੀ ਹੈ ਵੀਰੇ, ਚੰਗੀ। ਦੇਖੋ ਵੀਰ ਜੀ ਝੋਟੀ। ਵੀਰ ਜੀ, ਦੁੱਧ ਦਾ ਤੇ ਫਿਰ ਚੰਗਾ ਚਵਾਈ ਜਾਊ ਨਾ?
ਵੀਰ ਜੀ, ਪਹਿਲੇ ਹੀ ਝੋਟੀ 14-15 ਲੀਟਰ ਦਾ ਦੁੱਧ ਭਰੇਗੀ।
ਠੀਕ ਹੈ ਵੀਰੇ, ਠੀਕ ਹੈ ਜੀ। ਰੇਟ ਫਿਰ ਆਪਾਂ ਉਹ ਦੇਣਾ ਜਿਹੜਾ ਉੜਦੀਆਂ ਵਾਲਾ ਹੀ।
ਉੜਦੀਆਂ ਵਾਲਾ ਵੀਰ ਜੀ। ਵੀਰ ਜੀ, ਵੱਡੀ ਝੋਟੀ ਆ, ਤੁਹਾਨੂੰ ਵੀ ਪਤਾ ਵੀ ਇਹੋ ਜਿਹੀਆਂ ਝੋਟੀਆਂ ਕਿਤੇ ਅੰਮ੍ਰਿਤਸਰ ਬੱਲੇ ਮੰਡੀ, ਦੀਵਾਲੀ ਵਿਸਾਖੀ ਲੱਗੀ ਹੋਏ ਤੇ ਭਾਵੇਂ 1.5 ਲੱਖ ਦੀ ਵੀਰ ਕੋਈ ਵੇਚ ਲੇ।
ਪੱਕੀ ਗੱਲ ਹੈ ਵੀਰ ਜੀ।
ਹੈ ਕਿ ਨਹੀਂ? ਪਰ ਆਪਣਾ ਰੇਟ ਇਹਦਾ ਛੋਟਾ ਹੋਏਗਾ। ਹਾਂਜੀ। ਝੋਟੀ ਵੱਡੀ ਤੇ ਰੇਟ ਛੋਟਾ।
ਠੀਕ ਹੈ ਸਾਹਿਬ ਜੀ।
ਬਾਕੀ ਇਹ ਕੋਈ ਦੋ ਚਾਰ ਸੂਏ ਚੁੰਘ ਕੇ ਵੀ ਵੀਰ ਕੋਈ ਫੇਰ ਜਦੋਂ ਮਰਜ਼ੀ।
ਇਹ ਵੀਰ ਜੀ ਰਹਿਣੀ ਇਦਾਂ ਦੀ ਇਦਾਂ ਹੀ।
ਇਦਾਂ ਦੀ ਇਦਾਂ ਹੀ ਜੀ, ਫੇਰ ਵੀ ਭਾਵੇਂ ਪਹਿਲਾ ਦੂਜਾ ਸੂਆ ਕਰੇ ਝੋਟੀ ਵੇਚ ਦੇ।
ਹਾਂਜੀ, ਹਾਂਜੀ, ਹਾਂਜੀ।
ਵੀਰ ਜੀ, ਝੋਟੀ ਦਾ ਮੁੱਲ ਕਰਾ ਲਓ, ਭਾਵੇਂ 1.40 ਕਰਾ ਲਓ। ਆਪਾਂ 1.40 ਨਹੀਂ ਕਰਨਾ, ਨਾ ਹੀ 30 ਤੇ ਨਾ ਹੀ 20।
ਹਾਂਜੀ।
1.10 ਦੀ ਝੋਟੀ ਦੇ ਦੇਣੀ ਹੈ।
1.10 ਦੀ?
1.10 ਦੀ।
ਕਰ ਦਈਏ ਮਾਣ ਤਾਣ?
ਮਾਣ ਤਾਣ ਕਰਾਂਗੇ ਵੀਰ ਜੀ, ਕਰਨਾ ਕਿ ਦੱਸ ਹੱਥ ਕੀ ਹੈ, ਮਾਣ ਪਹਿਲਾਂ।
ਮਾਣ ਪਹਿਲਾਂ ਬੰਦੇ।
ਦਸ ਹੀ ਚੱਕਰ ਆ, ਆਏ ਗਏ ਤੇ ਵੇਖਦੇ ਫੋਨ 'ਚ ਵੀ ਕਰਦੇ ਨੇ, 5000 ਦਾ ਹੀ ਹੋਰ ਛੋਟ ਕਰ, ਇੱਕ
ਲਓ ਜੀ, 1.5 ਦੀ। ਠੀਕ ਆ ਵੀਰੇ।
ਠੀਕ ਆ।
ਠੀਕ ਆ, ਬਾਕੀ ਵੱਧ ਜਾਂਦੇ?
ਨਹੀਂ ਯਾਰ, ਥੋੜੇ ਜਿਹੇ ਵੱਧ ਜਾਂਦੇ ਮੈਨੂੰ। ਜਾਂਦੇ ਵੱਧ ਵੱਧ। ਪੂਰਾ ਪੂਰੀ ਲੱਖ ਦੀ ਚੱਲਣਾ।
ਲਓ ਜੀ, ਪੂਰੇ ਲੱਖ ਦੀ ਝੋਟੀ ਆ, ਪਰ ਵੀਰ ਜੀ ਮਿਲਦੀ ਨਹੀਂ ਬਾਜ਼ਾਰ 'ਚ।
ਵੱਡੀ ਝੋਟੀ ਵੇਖੋ, ਕੱਟੀ ਫਿਰ।
ਵੱਡੀ ਝੋਟੀ ਆ। ਸਹੀ ਗੱਲ ਆ ਵੀਰੇ, ਜੱਤ ਵਾਲੀ।
ਸੂਈ ਬਿਲਕੁਲ। ਬਾਕੀ ਵੀਰ ਕੋਈ ਇੱਥੇ ਆਵੇ, ਹੋਰ ਵੀ ਮਾਣ ਤਾਣ ਕਰਾਂਗੇ, ਫੋਨ ਲਾਏ ਵੀਰ ਕੋਈ ਜ਼ਰੂਰ।
ਠੀਕ ਆ ਵੀਰੇ, ਠੀਕ।
ਬਾਕੀ ਝੋਟੀ 'ਚ ਰੁਪਈਏ ਦਾ ਨੁਕਸ ਨਹੀਂ, ਇਸ ਟਾਈਮ ਬੌਲਾ ਵੀ 9-10 ਲੀਟਰ ਲੱਗ ਗਿਆ ਝੋਟੀ ਥੱਲੇ।
ਠੀਕ ਆ ਵੀਰ ਜੀ।
ਹਾਂਜੀ, ਬਾਕੀ ਦੁੱਧੋਂ ਚੱਲੇਗੀ, ਤੁਹਾਨੂੰ ਪਤਾ।
ਬਿਲਕੁਲ ਵੀਰੇ, ਬਿਲਕੁਲ ਜੀ। ਅਗਾੜੀ ਵੀਰ ਜੀ ਆ ਗਈ।
ਨੰਬਰ ਤੇ ਆ ਗਈ ਜੇ ਝੋਟੀ, ਇਹ ਵੀ ਵੱਡੀ ਆ।
ਗੱਬਣ।
ਗੱਬਣ ਝੋਟੀ ਆ, ਥਣ ਥੁਣ ਚੰਗਾ ਲੱਗਾ, ਟਾਈਮ ਅਜੇ 10 ਦਿਨ ਲੈ ਜੇ, 12 ਲੈ ਜੇ, ਟਾਈਮ ਲੈਂਦੀ ਥੋੜਾ ਜਿਹਾ।
ਵੀਰ ਜੀ ਕੱਦ ਕੁੱਦ ਹੀ ਬੜਾ ਨਾ ਜੀ। ਕੱਦ ਕੁੱਦ ਮੈਂ ਕਿਹਾ ਵੀਰ ਜੀ ਬੜਾ ਏ।
ਕੱਦ ਮੈਂ ਨਾ ਕੋਠੇ ਜਿੱਡੀ ਮੈਂਹ ਆਂਦੀ ਆ।
ਸਹੀ ਗੱਲ ਆ ਵੀਰੇ, ਕੋਠੇ ਜਿੱਡੀ ਮੈਂਹ। ਵੇਖੋ ਵੀਰ ਜੀ ਝੋਟੀ।
ਇਹ ਨਾ ਸਮਝੋ ਵੀ ਛੋਟੀ ਆ।
ਸਿੰਗਲ ਹੱਡੀ ਦੀ ਝੋਟੀ ਆ।
ਸਿੰਗਲ ਹੱਡੀ ਵੇਖੋ, ਦੁੱਧ ਵਾਲੀ।
ਦੁੱਧ ਵਾਲੀ ਅਸਲ ਨਿਸ਼ਾਨੀ। ਬਾਕੀ ਵੀਰ ਜੀ ਘਰ ਬੱਝੀ ਵੀ ਜਿਹੜੀ।
ਇੱਥੇ ਕੋਈ ਜਿਹੜਾ ਵੀ ਵੀਰ ਆ ਜਾਏਗਾ ਤੇ ਮੋਢੇ ਮੋਢੇ ਤੋਂ ਤਾਂਹ ਝੋਟੀ ਜਾਏਗੀ।
ਬਿਲਕੁਲ ਬਿਲਕੁਲ। ਫੁੱਲ ਵੱਡੀ ਜਿਹਨੂੰ ਲਾਸਟ ਵਾਲਾ ਹੀ ਆ ਇਹਦੇ ਕੱਦ ਨੂੰ।
ਹਾਂਜੀ ਹਾਂਜੀ। ਦੇਖੋ ਛੋਟਾ ਵੱਡਾ।
ਬਰੀਡਾਂ ਦਾ ਮੁੱਲ ਪੈਂਦਾ ਵੀਰ ਜੀ।
ਬਰੀਡ ਦਾ, ਬਰੀਡ ਦਾ ਜੀ।
ਹਾਂਜੀ ਹਾਂਜੀ।
ਥਣ ਥੁਣ ਵੀ, ਕੱਦ ਵਜਨ ਕੇ
ਥਣ ਥੁਣ ਵੀ ਅਸਲ ਕੱਢੂਗੀ।
ਫਿਰ ਪਲੀ ਜਿਹੜੀ ਸਾਂਭੀ ਝੋਟੀ ਤੇ।
ਬਿਲਕੁਲ ਬਿਲਕੁਲ। ਰੇਟ ਇਹਦਾ ਵੀ ਜਾਇਜ਼ ਹੈ ਵੀਰ ਜੀ?
ਰੇਟ ਵੀਰ ਜੀ ਮੈਂ ਉੜਦੀਆਂ ਨੇ ਜੱਜ ਕੇ।
ਠੀਕ ਹੈ ਵੀਰੇ, ਰੇਟ ਤੁਹਾਡਾ ਜਾਇਜ਼ ਹੁੰਦਾ। ਦੇਖੋ ਵੀਰ ਜੀ। ਵੀਰ ਜੀ ਬਣੂਗੀ ਥੱਲੇ ਚੰਗੀ ਆ ਨਾ ਜੀ।
ਮੈਂ ਨਾ ਜਿੱਦਾਂ ਤੇ ਝੋਟੀ ਬਣ ਗਈ ਨਾ, ਥੱਲੇ ਝੋਟੀ ਨੇ ਪੱਟਾਂ ਪਾੜਨੀਆਂ।
ਸਹੀ ਗੱਲ।
ਤੇ ਝੋਟੀ ਆਪਣੇ ਆਪ ਦਾ 1.5 ਲੱਖ ਰੁਪਏ ਦਾ ਹੱਕ ਰੱਖੇਗੀ ਵਿਕਣ ਦਾ।
ਸਹੀ ਗੱਲ ਆ।
ਪਰ ਆਪਾਂ ਇਹਦਾ ਅੱਜ 1.5 ਲੱਖ ਮੁੱਲ ਨਹੀਂ ਕਰਨਾ।
ਹਾਂਜੀ।
ਕਿਉਂ ਨਹੀਂ ਕਰਨਾ ਕਿ ਝੋਟੀ 'ਚ 10 ਦਿਨ ਸਾਂਭ ਆ।
ਸਾਂਭ ਆ।
ਜਿਹੜਾ ਕਿਸੇ ਵੀਰ ਨੇ 10 ਦਿਨ ਸਾਂਭਣੀ, ਉਹਨੂੰ ਸਾਂਭ ਦਾ ਫਾਇਦਾ ਵੀ ਹੋਏ।
ਬਿਲਕੁਲ ਬਿਲਕੁਲ।
ਸਹੀ ਗੱਲ ਜੇ ਕਿ ਨਹੀਂ?
ਬਿਲਕੁਲ।
ਪਰ ਝੋਟੀ ਅੱਜ ਵੀ ਜੀ ਕਰਦਾ ਵੀ ਲੱਖ ਰੁਪਏ ਦੀ ਸਿਰੋਂ ਸੁੱਟਿਆ ਵਿਕਦੀ ਆ। ਪਰ ਆਪਾਂ ਲੱਖ ਦੀ ਨਹੀਂ ਵੀਰ ਦੇਣੀ।
ਅੱਛਾ।
95,000 ਦੀ ਝੋਟੀ ਦੇ ਦਾਂਗੇ ਵੀਰ ਜੀ।
ਡਾ ਦਈਏ ਫਿਰ।
ਡਾ ਦਈਏ, 2000 ਹੋਰ ਡਾ ਦਿੰਦੇ ਆਂ।
ਤਿੰਨ ਹੀ ਡਾਈਏ ਹੋਰ।
90 ਦੀ?
90 ਦੀ।
ਨਹੀਂ ਵੀਰ ਜੀ, 90 ਦੀ ਵੀ ਦੇਣੀ। ਅੱਛਾ। ਵੱਧ ਬਚਦੇ ਥੋੜੇ ਜਿਹੇ, ਕਮਾਈ ਥੋੜੀ ਰੱਖਣੀ ਆ। ਤੇ ਪਸ਼ੂ ਵੇਚੀ ਜਾਣਾ ਆ।
ਹਾਂਜੀ ਹਾਂਜੀ। ਆਈ ਚਲਾਈ ਕਰਨੀ।
90 ਤੋਂ ਵੀ ਦੋ ਘੱਟ ਦੇ ਦਾਂਗੇ, 88,000 ਦੀ ਦੇ ਦਾਂਗੇ।
88,000 ਦੀ?
88 ਦੀ।
ਚਲੋ ਠੀਕ ਆ।
ਨਹੀਂ, ਠੀਕ ਹੈ, 85,000 ਦੀ ਝੋਟੀ ਦੇ ਦਾਂਗੇ ਵੀਰ।
ਅੱਛਾ।
ਉੱਡਦੀਆਂ ਵੱਡੀ ਆ।
ਨਹੀਂ ਵੀਰ ਜੀ, ਇਹ ਇਹ ਵੀਰ ਜੀ ਰੇਟ ਨਹੀਂ ਹੁਣ ਕਿਤੋਂ ਲੱਭਣਾ।
ਗੱਬਣ ਪੈ ਕੇ 85,000 ਦੀ ਫੇਰ। ਰੇਟ ਲੱਭਣਾ ਨਹੀਂ ਕਿਉਂ, ਜਿੱਥੇ ਮਰਜ਼ੀ ਵੀਰ ਕੋਈ ਵੱਡੀ ਝੋਟੀ ਆ।
ਹਾਂਜੀ।
ਇੱਥੇ ਵੀਰ ਕੋਈ ਆਏਗਾ ਤੇ ਹੱਥੀ 'ਚ ਕੱਲੀ ਝੋਟੀ ਆਏਗੀ ਤੇ ਪਸੰਦ ਵੀ ਜ਼ਰੂਰ ਆਏਗੀ।
ਸਹੀ ਗੱਲ ਹੈ ਵੀਰ ਜੀ, ਇਹ ਰੇਟ
10 ਦਿਨ ਸਾਂਭ ਕੇ ਝੋਟੀ ਇਸੇ ਤੇ ਭਾਵੇਂ ਲੱਖ 1.25 ਲੱਖ ਰੁਪਈਆ ਫੇਰ।
ਸਹੀ ਗੱਲ ਆ, ਸਹੀ ਗੱਲ ਆ ਵੀਰੇ, ਸਹੀ ਗੱਲ ਆ। ਚਲੋ।
ਬਸ ਇਸ ਟਾਈਮ ਦੋਵੇਂ ਪਸ਼ੂ ਆ, ਦੋਵੇਂ ਵੱਡੇ ਆ।
ਹਾਂਜੀ।
ਜੇ ਵੀਰ ਕਿਸੇ ਦੇ ਦੋਵੇਂ ਫਿੱਟ ਆਉਣਗੇ।
ਹਾਂਜੀ ਹਾਂਜੀ, ਤੇ ਮਾਣ ਤਾਣ
ਡੰਗਰਾਂ ਦੇ ਵਿੱਚ 10,000 ਦੀ ਆਫਰ ਹੋਏਗੀ ਜੋੜੇ ਤੇ।
ਅੱਛਾ, 5-5 ਹਜ਼ਾਰ ਦੀ। 5-5 ਹਜ਼ਾਰ।
5-5 ਹਜ਼ਾਰ ਦੀ ਆਫਰ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।